ਮੋਟਰਸਾਈਕਲ ਕਿੱਦਾਂ ਖੜੇ ਆ? ਕਿਉਂ ਇਹਨੂੰ ਰਿਸ਼ਵਤ ਦਿੰਦੇ ਆ? ਤੂੰ ਮੋਟਰਸਾਈਕਲ ਖੜਾ ਇੱਥੇ। ਜੇ ਤੇ ਜੇ ਮਾਰਕੀਟ ਕਮੇਟੀ ਦਾ ਮੁਲਾਜ਼ਮ ਆ, ਇਹਨੂੰ ਵੀ ਚੱਕ ਜਾ ਕੇ। ਜੇ ਮਾਰਕੀਟ ਕਮੇਟੀ ਦਾ ਮੁਲਾਜ਼ਮ ਨਾ, ਤੇ ਇਹ ਮੋਟਰਸਾਈਕਲ ਪਰੇ ਕਰ।
ਐਵੇਂ ਸਾਡੇ ਸਿਰ ਤੇ ਚੜੀ ਜਾਂਦਾ ਪਹਿਲਾਂ ਸਾਡੇ ਪਿਓ ਦਾ, ਤੁਹਾਡੇ ਪਿਓ ਦਾ ਐਵੇਂ ਲੱਗਾ।
ਸਿਰ ਤੇ ਚੜਿਆ ਜਾ ਕੇ ਤੈਨੂੰ ਕੋਈ ਸ਼ਿਕਾਇਤਾਂ ਆਉਂਦੀਆਂ ਵਾ? ਤੇ ਕਿਹੜਾ ਬੰਦਾ ਤੈਨੂੰ ਕਹਿੰਦਾ ਵਾ ਅਸੀਂ ਚੋਰ ਆ, ਡਾਕੂ, ਬਦਮਾਸ਼ ਆ?
ਰੌਲੀ ਪਾ ਕੇ ਨਹੀਂ ਬਲ ਰੌਲੀ ਪਾ ਕੇ ਏਡਾ ਸ਼ੇਰ ਨਹੀਂ ਬਣੀ ਜਾਂਦਾ।
ਨਹੀਂ, ਮੈਂ ਸੱਤ ਗੱਲ ਸੁਣ ਓਏ, ਸੱਤ ਫੁੱਟ ਪਿਛਾਂ ਵਾ।
ਉਹ ਇਹਦਾ ਨਹੀਂ ਮਤਲਬ।
ਸਰ ਬਣੇ।
ਆਹ ਬੰਦੇ ਨੂੰ ਸ਼ਿਕਾਇਤ- ਸਾਨੂੰ ਸ਼ਿਕਾਇਤ ਮਾਰਕੀਟ ਕਹਿੰਦੀ ਆ ਵੀ ਆ ਇਹਨੇ ਮੋਹਰੇ ਲਾਤਾ। ਅਸੀਂ ਇਹਨੂੰ ਆਰਾਮ ਨਾਲ ਕਹਿਣ ਆਏ ਆ, ਸਾਡੀ ਵੀਡੀਓ ਬਣਾ ਕੇ ਕਹਿੰਦਾ ਵਾ ਕਿ ਰਿਸ਼ਵਤ ਮੰਗਦੇ ਆ।
ਹਾਂਜੀ,
ਕਿਆ ਇੱਥੇ ਬੰਦੇ ਸਾਰੇ ਆ
ਮਾਰਕੀਟ ਦੀ ਕੰਪਲੇਂਟ ਜਾ ਰਹੀ ਆ ਵੀ ਆਹ ਜਿਹੜਾ ਬੋਰਡ ਲਾਇਆ ਨਾ ਸਾਡੀਆਂ ਦੁਕਾਨਾਂ ਨੇ ਇਹਨੂੰ ਬੜੇ।
ਇਹ ਵੀ ਦੇਖੋ ਜੀ, ਕਾਨੂੰਨੀ ਤੌਰ ਤੇ ਸ਼ਹਿਰ ਦੇ ਵਿੱਚ ਮੈਂ ਸੱਤ ਫੁੱਟ ਪਿਛਾਂਹ ਕੀਤਾ, ਉਹ ਵੀ ਧੀ ਭੈਣ ਦਾ ਕੰਮ ਕਰਨ ਲੱਗਾ। ਚਾਰ ਚੁਫੇਰੇ ਆ ਦੇਖੋ ਮੋਟਰਸਾਈਕਲ ਲੱਗੇ ਹੋਏ ਆ। ਇਹ ਹਰ ਵਾਰੀ ਕਮੇਟੀ ਵਾਲੇ ਆ ਗਏ, ਕੋਈ ਨਾ ਕੋਈ ਸਾਨੂੰ ਕਾਨੂੰਨੀ ਤੌਰ ਤੇ ਪੰਗਾ ਪਾਉਂਦੇ ਆ। ਠੀਕ ਹੈ ਜੀ। ਇਹ ਚਾਰ ਚੁਫੇਰੇ ਸਾਡੇ ਪੰਜ ਹਜ਼ਾਰ ਦੁਕਾਨ ਲੋਹੀਆਂ 'ਚ ਬਣੀ ਹੋਈ ਆ, ਜਿਹੜੀ ਕਿ ਉਹਨਾਂ ਨੂੰ ਢੱਕਦੇ। ਇਹ ਪਤਾ ਨਹੀਂ ਕਿਹਦੇ ਕਹਿਣ ਤੇ ਜਾਂ ਆਪ ਚੱਲ ਕੇ ਜਾਂ ਇਹ ਨਹੀਂ ਪਤਾ ਕਿਉਂ ਆਉਂਦੇ ਇੱਥੇ।
ਮਿਸਤਰੀ ਲਾਏ ਆ।
ਅੱਛਾ, ਉਹ ਬੰਦਾ ਇਹਨਾਂ ਦਾ ਮਿਸਤਰੀ ਖੜਾ, ਉਹਨੂੰ ਪੁੱਛੋ ਵੀ ਆ ਕੇ ਕੀ ਕਿਹਾ। ਅਸੀਂ ਉਹਨੂੰ ਇਹ- ਉਰੇ ਆ ਗੱਲ ਸੁਣੀ ਆ।
ਇਹ ਤਾਂ ਨਹੀਂ ਭਾਜੀ, ਦੇਖ ਬਾਬੂ, ਤੂੰ ਹੈਗਾ ਸਾਡੇ ਚਾਚੇ ਤਾਏ ਦਾ ਪੁੱਤ, ਠੀਕ ਹੈ? ਜੋ ਅਧਿਕਾਰ ਆ ਤੇਰਾ ਸੱਚ ਬਣਦਾ ਕਰ।
ਇਹ ਸਾਨੂੰ ਦੱਸਣ ਡਿਆ ਵੀ ਤੁਹਾਡੇ ਪਿਓ ਦਾ ਰਾਜ ਆ।
ਚਲੋ ਜੋ ਵੀ ਗੱਲ ਹੈਗੀ ਆ ਜੈਨੂਅਨ ਜੋ ਹੈਗਾ ਉਹ ਬੋਲ ਦਿਓ
ਇਹ ਬੰਦਿਆਂ ਦੀ ਗੱਲ ਹੋਣੀ ਅੱਛੀ ਬਾਊ। ਗੱਲ ਸੁਣ, ਸੱਤ
ਹਾਂ ਹਾਂ,
ਉਸ ਹਿਸਾਬ ਨਾਲ।
ਫੁੱਟ ਦੇ ਪਿਛਾਂਹ ਬੈਠੇ ਸੀ ਜਦੋਂ ਆਹ ਦੇਖੋ ਮੋਟਰਸਾਈਕਲ ਲੱਗੇ, ਆਹ ਦੇਖੋ ਗਾੜੀ ਆ ਗਈ। ਇੱਥੇ ਠੇਕਾ ਨਹੀਂ ਲਿਆ ਕਿਸੇ ਦਾ ਵੀ ਜਾ ਕੇ ਵੀ ਹਰ ਚੀਜ਼ ਨੂੰ ਹੱਥ ਪਾ ਲਈਏ।
ਬੋਰਡ ਲੱਗੇ ਆ।
ਬੰਦੇ ਵਾਸਤੇ ਇਹ ਕਿ ਗੁੰਦਾ ਵਾਸਤੇ ਆ?
ਤੁਹਾਡੇ ਕੋਲੋਂ ਕਿਸੇ ਮੁਲਾਜ਼ਮ ਨੇ ਪੈਸਿਆਂ ਦੀ ਮੰਗ ਕਰਦਾ ਪਿਆ?
ਹਾਂਜੀ, ਕੌਣ ਜੀ? ਇਹ ਬੰਦੇ ਸਾਡੇ ਕੋਲ ਪੈਸੇ ਦੀ ਮੰਗ ਕਰ ਰਹੇ ਆ, ਖਾਸ ਕਰਕੇ ਆ ਆ ਬੰਦਾ ਅੱਜ ਤੋਂ ਛੇ ਮਹੀਨੇ ਪਹਿਲਾਂ ਮੇਰੇ ਕੋਲ ਆਇਆ
ਮੁਲਾਜ਼ਮਾਂ ਨੇ ਪੈਸੇ?
ਕਿੱਥੇ ਦੱਸ
ਸੀ।
ਆ ਹੁਣ
ਮੈਨੂੰ ਕਿੱਥੇ ਤੇ
ਕਾਨੂੰਨੀ ਤੌਰ ਤੇ ਮੈਂ
ਦੀ ਗੱਲ ਕਰ।
ਆਰਾਮ ਨਾਲ,
ਇਹਦੇ ਰਿਕਾਰਡਿੰਗਾਂ
ਕਹਿਣ ਨੂੰ ਜੋ ਮਰਜ਼ੀ ਕਹੀ ਜਾਂਦੇ
ਆਰਾਮ ਨਾਲ ਗੱਲ ਦੱਸੋ, ਆਰਾਮ ਨਾਲ,
ਮੈਂ ਰਿਕਾਰਡਿੰਗਾਂ ਸਭ ਕੁਝ ਦਊਂਗਾ ਇਸ ਬੰਦੇ ਦਾ ਨਾ,
ਤੇ ਦੇ ਹੁਣ ਫਿਰ ਰਿਕਾਰਡਿੰਗਾਂ ਹੁਣੇ ਦੇ ਕੋਲ ਰਿਕਾਰਡਿੰਗ,
ਆਰਾਮ ਨਾਲ, ਆਰਾਮ ਨਾਲ ਗੱਲ ਦੱਸੋ,
ਜਿਹੜਾ ਮੇਰਾ ਇਹ ਥਾਂ ਬੰਦ ਕਰਵਾਇਆ ਪਿਛਲੇ ਬੰਨੇ, ਅੱਜ ਆ ਬੰਦੇ ਦੋਨੋਂ ਆਏ ਆ।
ਹੁਣੇ ਲੈ ਤੂੰ ਦੇ ਰਿਕਾਰਡਿੰਗ, ਹੁਣੇ ਦੇ ਰਿਕਾਰਡਿੰਗ। ਕਮਾਲ ਦੀ ਗੱਲ ਆ ਯਾਰ, ਤੇ ਕੋ ਪੈਸੇ ਦੀ ਕਰੋ ਮੰਗ ਕਰਦੀ ਦੱਸ।
ਹਾਂ,
ਆਰਾਮ ਨਾਲ ਗੱਲ ਦੱਸੋ, ਆਰਾਮ ਨਾਲ।
ਝੂਠ ਹੀ ਬੋਲੀ ਜਾਂਦਾ, ਉੱਚਾ ਬੋਲ ਕੇ ਯਾਰ, ਤੂੰ ਝੂਠ ਬੋਲ ਕੇ।
ਝੂਠ ਤੇ ਬੋਲਿਆ ਨਹੀਂ, ਝੂਠ ਬੋਲ ਕੇ ਦਿਖਾਵਾਂਗੇ। ਕਿਸੇ ਦੇ ਕਿੱਦਾਂ ਝੂਠ ਬੋਲਦੇ ਆ?
ਇੱਥੇ ਮਿਸਤਰੀ ਲੱਗੇ ਆ।
ਗੱਲ ਦੇਣੀ ਪਊ ਕਾਨੂੰਨੀ ਸ਼ਾਹ ਜੀ, ਦੇਣੀ ਹੀ ਪਊਗੀ।
ਇਹਨੂੰ ਏਦਾਂ ਕਰ, ਛੱਡ।
ਇੱਕ ਮਰਜ਼ੀ ਇੱਕ ਮਿੰਟ ਕਰਦਾ।
ਆ ਕੇ ਚੱਲ ਗਏ, ਚੱਲ ਆ ਚੱਲ ਗਏ, ਅਸੀਂ
ਆ ਬਾਬੇ ਦੇ ਚੜ ਜਾਓ ਯਾਰ, ਜਿਹਨੇ ਜਿਹਨੇ ਦੇਖੋ ਮੈਂ ਕਹਿਣ ਲੱਗੇ
ਜਿਹੜਾ
ਵੀ ਚੱਲਦੇ, ਤੂੰ ਵੀ ਚੱਲ।
ਮੈਂ ਚੜ ਜਾਣਾ ਬਾਬੇ ਦੇ।
ਜਿਹੜਾ ਝੂਠਾ ਹੋ ਜਾ ਆ ਗੱਲ ਸੁਣ,
ਆ ਬਾਬੇ ਦੀ ਜਗ੍ਹਾ ਵਾ ਇੱਥੇ, ਇਹਨੂੰ ਕਾ ਚੜ ਜਾਵੇ ਜੇ ਇਹਨੇ ਕਿਸੇ ਕੋ ਬੰਦੇ ਨੇ ਤੇ ਕੋ ਮੁਲਾਜ਼ਮ ਨੇ ਕਿਸੇ ਨੇ ਪੈਸਾ ਮੰਗਿਆ ਤੇ ਚੜੇ ਇਹਨੂੰ ਕਾ ਬਾਬੇ ਦੇ।
ਅੰਦਰ ਵੜ ਕੇ ਦਿਖਾ ਤੈਨੂੰ ਮੰਨਦੇ ਹੋ ਕਮੇਟੀ ਤੋਂ
ਜੇ ਇਹਨੂੰ ਬੋਰਡ ਦਾ ਹੀ ਰੋਕਣ ਆ ਗਏ ਤੇ ਇਹਦਾ ਮਤਲਬ ਇਹ ਥੋੜੋ ਸੀ ਇੱਕੋ ਪੈਸੇ ਮੰਗ ਲਿਆ ਯਾਰ। ਸਾਰੀ ਮਾਰਕੀਟ ਦੀ ਕੰਪਲੇਂਟ ਆ ਰਹੀ ਹੈ ਇਸ ਗੱਲ ਦੀ।
ਤੁਸੀਂ ਅੱਜ ਕਾਰਵਾਈ ਕੀ ਕਰਨ ਆਏ ਸੀਗੇ?
ਭਾਜੀ, ਕਾਰਵਾਈ ਇਹਨਾਂ ਨੂੰ ਇਹ ਕਹਿਣਾ ਆਏ ਆ ਵੀ
ਵੀ ਆਹ ਬੋਰਡ
ਇਹ ਹੁੰਦਾ
ਆਹ ਜਿਹੜਾ ਬੋਰਡ ਆ ਇਹਨੂੰ ਸਹੀ ਕਰਕੇ ਲਾ ਲਓ।
ਜਿਹੜਾ।
ਉਹ ਮੁੰਡੇ ਨੂੰ ਇਹਨਾਂ ਦੇ ਮਿਸਤਰੀ ਕਿੱਥੇ ਗਿਆ?
ਆਓ ਖੜਾ।
ਉਹ ਖੜਾ ਬਾਈ ਆਏ ਉਰੇ ਉਰੇ ਤੇ ਆਹ ਗੱਲ
ਇਹ ਵੀਡੀਓ ਬਣਾ ਲਓ ਓਏ।
ਨਹੀਂ, ਕੋਈ ਨਹੀਂ।
ਨਹੀਂ, ਸਿੱਧੀ ਗੱਲ ਆ। ਉਹਨੂੰ ਇਹ ਕਿਹਾ ਵਾ ਵੀ ਉਹਨਾਂ ਨੂੰ ਕਹੋ ਇਹਨੂੰ ਬੋਰਡ ਨੂੰ ਸਾਈਡ ਨੂੰ ਕਰਕੇ ਲਾ ਲਓ ਜਿੱਦਾਂ ਲਾਉਣਾ।
ਆਹ ਤੇ ਮੋਟਰਸਾਈਕਲ
ਹੂੰ
ਇਹ ਐਸ ਰੋਕ ਨਾ ਲਾਓ ਮਾਰਕੀਟ ਨੂੰ।
ਇਹ ਕਹਿੰਦਾ ਵੀ ਐਸ ਰੋਕ ਨਾ ਲਾਓ, ਮਾਰਕੀਟ ਨੂੰ ਕੰਪਲੇਂਟ ਆ।
ਕਮੇਟੀ ਵਾਲੇ ਉਦੋਂ ਆਉਂਦੇ ਆ
ਹੋਰ ਤਾਂ ਕੋਈ ਸਾਡੀ ਗੱਲ ਹੀ ਨਹੀਂ ਇਹਨਾਂ।
ਆ ਗਿਆ, ਇੱਕ ਮਿੰਟ ਰਾਹ ਜਾਂ ਜਾਮ ਲੱਗਾ।
ਜਦੋਂ ਕੋਈ ਮਿਸਤਰੀ ਲੱਗਾ ਹੋਵੇ, ਜਦੋਂ ਕੋਈ ਕੰਧ ਹੁੰਦੀ ਹੋਵੇ। ਵੋਟਾਂ ਤੇ ਨਹੀਂ ਆਉਂਦੇ ਕਿ- ਕਮੇਟੀਆਂ ਵਾਲੇ। ਤੁਸੀਂ ਚੰਗਾ ਤਮਾਸ਼ਾ ਬਣਾਇਆ।
ਉਹ ਜਿੱਤੇ ਬਹਿ ਕੇ ਨਿਬੇੜ ਲਓ ਇੱਥੇ ਬਾਹਰ।
ਮੋਨੀ ਸ਼ਾਹ ਜੀ, ਇਹ ਬੰਦੇ ਨੇ ਮੇਰਾ ਲੱਖ ਰੁਪਏ ਦਾ ਨੁਕਸਾਨ ਕੀਤਾ ਮਿਸਤਰੀਆਂ 'ਚ।
ਮੈਂ ਤੇਰੀ ਗੱਲ ਸਮਝਦਾ, ਅਬ ਬਹਿ ਕੇ ਫਾਇਦਾ ਕੀ?
ਅੱਲਾ ਯਾਰ।
ਹਾਂਜੀ, ਮੇਰਾ ਨਾਮ ਜੀਤ ਸਿੰਘ ਹੈ ਜੀ।
ਤੁਹਾਡਾ ਨਾਂ ਕੀ ਹੈ ਪੂਰਾ? ਠੀਕ ਹੈ ਜੀ। ਤੇ ਤੁਹਾਡੀ ਦੁਕਾਨ ਤੇ ਜਿਹੜੇ ਮੁਲਾਜ਼ਮ ਆਏ ਆ, ਕੀ ਕਹਿੰਦੇ ਤੁਹਾਨੂੰ ਆ ਕੇ?
ਇਹ ਮਹਾਰਾਜ ਸਾਡੇ ਤੋਂ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਆਏ ਸੀ। ਇਹ ਮੁਲਾਜ਼ਮਾਂ ਨੇ ਪਿਛਲਾ ਸਾਡਾ ਬੱਕਰੀਆਂ ਵਾਲਾ ਥਾਂ ਵਾ ਥੋੜਾ ਜਿਹਾ, ਅਸੀਂ ਛੱਤਣ ਲੱਗੇ ਸੀ ਦਸ ਬਾਈ ਪੰਦਰਾਂ ਫੁੱਟ ਦਾ ਆ ਜਿਹੜਾ ਸਾਨੂੰ ਬੰਦ ਕਰਵਾਇਆ।
ਅੱਜ ਕਿਸ ਮਾਮਲੇ 'ਚ ਆਏ ਆ?
ਔਰ ਅੱਜ ਇਸ ਮਾਮਲੇ ਵਿੱਚ ਆ ਵੀ ਮੈਂ ਆਪਦੇ ਗੁੜੀਆ ਵਾਸਤੇ ਬਿਊਟੀ ਪਾਰਲਰ ਦੀ ਸਲੂਨ ਦੀ ਦੁਕਾਨ ਖੋਲ੍ਹਣ ਲੱਗਾ ਸੀ, ਜਿਹੜੇ ਕਿ ਪਹਿਲਾਂ ਮੈਨੂੰ ਕੁਛ ਨਹੀਂ ਕਿਹਾ।
ਹੂੰ
ਜਦੋਂ ਦੀਆਂ ਜਾਲੀਆਂ ਲੱਗੀਆਂ, ਜਾਲੀਆਂ ਲੱਗੀਆਂ ਨੂੰ ਘੱਟ ਤੋਂ ਘੱਟ ਸਾਲ ਹੋ ਗਿਆ। ਔਰ ਅੱਜ ਜੇ ਬੋਰਡ ਲਾਇਆ ਤੇ ਐਸ ਬੰਦਾ ਦੇ ਇੱਕ ਆਹ ਬੰਦਾ ਇਹ ਮੌਜੂਦਾ ਮੇਰੇ ਕੋਲ ਆਇਆ ਔਰ ਸੜਕ ਤੋਂ ਮੈਂ ਸੱਤ ਫੁੱਟ ਪਿੱਛੇ ਬੋਰਡ ਲਾਇਆ ਵਾ। ਔਰ ਸਾਰੇ ਸ਼ਹਿਰ ਦੇ ਵਿੱਚ ਚੌੜਾ ਬਾਜ਼ਾਰ, ਠੀਕ ਹੈ ਜੀ, ਉਧਰੋਂ ਟੋਟਲ ਜਿਹੜੀਆਂ ਦੋ ਹਜ਼ਾਰ ਤਿੰਨ ਹਜ਼ਾਰ ਦੁਕਾਨਾਂ, ਸਾਰੇ ਸੜਕਾਂ ਦੇ ਉੱਪਰ ਬੋਰਡ, ਕੰਮ, ਰੇਹੜੀਆਂ ਹਰ ਚੀਜ਼ ਲੱਗੀਆਂ ਹੋਈਆਂ। ਪਰ ਮਿਹਨਤੀ ਬੰਦਿਆਂ ਨੇ ਰੇਹੜੀਆਂ ਵੀ ਲਾਉਣੀਆਂ, ਸਾਰਾ ਕੁਝ ਕਰਨਾ, ਪਰ ਇਹ ਕਮੇਟੀ ਵਾਲਿਆਂ ਦਾ ਇੱਕੋ ਜਿਹਦੇ ਮਗਰ ਲੱਗ ਜਾਂਦੇ, ਉਸੇ ਬੰਦੇ ਨੂੰ ਇਹ ਪੈ ਜਾਂਦੇ ਆ। ਔਰ ਸਾਡੇ ਕੋਲ ਬਹੁਤ ਝੂਠੀਆਂ ਸੱਚਾਂ ਇਹ ਗੱਲਾਂ ਕਰਦੇ ਆ। ਅੱਜ ਇਹਨਾਂ ਨੇ ਸਾਨੂੰ ਦੋਵਾਂ ਨੂੰ ਦੁਖੀ ਕੀਤਾ। ਪਹਿਲਾਂ ਵੀ ਸਾਨੂੰ ਇਹ ਮੰਗ ਕਰਦੇ ਆ।
ਤੁਹਾਨੂੰ ਇਹ ਬੋਰਡ ਪਿੱਛੇ ਕਰਨ ਬਾਰੇ ਕਹਿੰਦੇ ਵਾ?
ਸਾਨੂੰ ਇਹਨਾਂ ਨੇ ਬੋਰਡ ਦੇ ਬਾਰੇ ਹੋਰ ਕੁਝ ਵੀ ਕਹਿੰਦੇ ਵੀ ਆਪਾਂ ਆਓ ਤਾਂ ਬਹਿ ਕੇ ਗੱਲ ਕਰ ਲਈਏ।
ਕੀ ਗੱਲਬਾਤ ਕੀ ਹੋਈ ਹੈ?
ਹੁਣ ਇਹ ਦੱਸੋ ਵੀ ਬਹਿ ਕੇ ਗੱਲ ਕਿਹੜੀ ਹੁੰਦੀ ਆ? ਆ ਹੁੰਦੀ ਆ ਕਿ ਹੋਰ ਕੋਈ ਹੁੰਦੀ ਆ?
ਗੱਲ ਕੀ ਹੋਈ ਆ? ਚਲੋ ਉਹ ਆਪਸੀ ਅੰਡਰਸਟੈਂਡਿੰਗ ਹੈ ਤੁਹਾਡੀ, ਕੀ ਹਿਸਾਬ ਨਾਲ ਗੱਲ ਕਰਨੀ, ਪਰ ਇਹ ਬੋਰਡ ਬਾਰੇ ਅੱਜ ਆਇਆ ਮੁਲਾਜ਼ਮ?
ਹਾਂਜੀ ਹਾਂਜੀ, ਇਹ ਅੱਜ ਬੋਰਡ ਬਾਰੇ ਆਏ ਆ, ਪਹਿਲਾਂ ਥਾਂ ਬਾਰੇ ਆਏ ਸੀ ਜਿਹੜਾ ਵਾੜੇ ਵਾਸਤੇ ਛੱਤਰ ਲੱਗੇ ਸੀ ਔਰ ਇਹਨਾਂ ਨੇ ਮਤਲਬ ਕਿ ਬੰਦ ਕਰਵਾਇਆ ਜੀ।
ਓਕੇ, ਚਲੋ ਉਹਨਾਂ ਨਾਲ ਗੱਲ ਕਰ ਲੈਂਦੇ, ਉਹਨਾਂ ਦੀ ਗੱਲ ਸੁਣ ਲਓ।
ਸਾਰੇ ਸ਼ਹਿਰ 'ਚ ਦੁਕਾਨਾਂ ਦੇਖੋ, ਇੱਕ ਮਿੰਟ ਬਾਊ ਜੀ ਗੱਲ ਸੁਣੋ। ਇਹ ਆਹ ਦੇਖੋ, ਹਜੇ ਵੀ ਜਿਹੜੇ ਮੇਰਾ ਬੋਰਡ ਆ ਉਹ ਤੋਂ ਸੱਤ ਫੁੱਟ ਛੱਡ ਕੇ ਆਹ ਦੇਖੋ ਮੋਟਰਸਾਈਕਲ ਲੱਗਾ ਹੋਇਆ, ਉਹ ਦੇਖੋ ਚਾਰ ਦੇ ਕੇ ਉਹ ਚਾਰ ਸਪਰੇ, ਤੁਸੀਂ ਇਹ ਵੀ ਝਾਤੀ ਮਾਰੋ, ਜੋ ਇਨਸਾਫ ਆ।
ਹੂੰ ਹੂੰ
ਇੱਕ ਮੇਰੀ ਦੁਕਾਨ ਦੇ ਪਿੱਛੇ ਕਿਉਂ ਲੱਗੇ ਹੋਏ ਆ?
ਹੂੰ
ਕੀ ਵਜ੍ਹਾ ਇਹਨਾਂ ਦੀ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਇਹਨਾਂ ਦੀ ਗੱਲ ਸੁਣ ਲਈ ਹੁਣ।
ਹਾਂਜੀ,
ਸਰ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਕੇਸ ਮਾਮਲੇ 'ਚ ਇੱਥੇ ਆਏ ਸੀਗੇ?
ਭਾਜੀ, ਅੱਜ ਇਸ ਮਾਮਲੇ ਵਿੱਚ ਆਏ ਸੀਗੇ ਕਿ ਇੱਥੋਂ ਮਾਰਕੀਟ ਦੀ ਜਿਹੜੀ ਕੰਪਲੇਂਟ ਆ ਰਹੀ ਕਿ ਜਾਂ ਜਿਹੜਾ ਜਿਹੜਾ ਸਾਹਮਣੇ ਬੋਰਡ ਲੱਗਾ, ਇਧਰ ਨੂੰ ਮਾੜਾ ਇੱਕ ਵਾਰੀ ਕੈਮਰਾ ਮਾਰੋ। ਇਹ ਬੋਰਡ ਜਿਹੜਾ ਲੱਗਾ ਹੋਇਆ, ਇਹ ਆਉਣ ਜਾਣ ਦੇ ਵਿੱਚ ਪਬਲਿਕ ਨੂੰ ਜਿਹੜੀ ਬੜੀ ਸਮੱਸਿਆ ਆ ਰਹੀ, ਕੁਝ ਵੀ ਕਿਸੇ ਨੂੰ ਕਿਸੇ ਨੂੰ ਦੀਦਾ ਨਹੀਂ ਆਸੇ-ਪਾਸੇ ਦੁਕਾਨਦਾਰਾਂ ਨੂੰ,
ਕਿਉਂ ਤੁਸੀਂ
ਉਹਨਾਂ ਨੂੰ ਬੋਲਣ ਦਿਓ,
ਜਿਹਦੀ ਵਜ੍ਹਾ ਦੇ ਨਾਲ ਇਹ ਇਹਨਾਂ ਨੂੰ ਅਸੀਂ ਅੱਜ ਇਹ
ਕਿਉਂ ਤੁਸੀਂ
ਉਹਨਾਂ ਨੂੰ ਬੋਲਣ ਦਿਓ।
ਬੇਨਤੀ ਕਰਨ ਆਏ ਸੀਗੇ ਕਿ ਬੋਰਡ ਨੂੰ ਜਿਹੜਾ ਲਾਹ ਲਿਆ ਜਾਵੇ, ਪਰ ਇਹ ਬੰਦਾ ਸਾਡੇ ਹੱਥੋਂ ਹੱਥੋਂ ਪਾਈ ਪੈਣ ਤੇ ਗਿਆ ਚਲਾ ਗਿਆ।
ਹਾਂ ਹਾਂ ਹਾਂ
ਸਾਨੂੰ ਵੱਧ ਘੱਟ ਜਿਹੜੇ ਸ਼ਬਦ ਬੋਲੇ ਆ ਜਿਹੜੇ ਕਿ ਨਹੀਂ ਬੋਲਣੇ ਚਾਹੀਦੇ ਸੀਗੇ।
ਹਾਂ ਹਾਂ,
ਜੇ ਅਸੀਂ ਕੁਝ ਇਹਨੂੰ ਬੋਲਿਆ ਹੋਵੇ ਤਾਂ ਅਸੀਂ ਉਹਦੇ ਦੇਣਦਾਰ ਹੋਵਾਂਗੇ।
ਤੁਹਾਨੂੰ ਲਿਖਤੀ ਸ਼ਿਕਾਇਤ ਆਈ ਹੈ ਮਾਰਕੀਟ ਵੱਲੋਂ ਕੋਈ?
ਪਰ ਬਿਲਕੁਲ ਆਈ ਜੀ ਇਹਦੀ ਲਿਖਤੀ
ਓਕੇ,
ਦਿਖਾਓ ਫਿਰ, ਕਰੋ ਜੀ ਮੋਰੇ ਕਰੋ ਜੀ, ਦਿਖਾਓ।
ਸ਼ਿਕਾਇਤ ਜੀ, ਬਿਲਕੁਲ ਲਿਖਤੀ ਇਹਦੀ ਸ਼ਿਕਾਇਤ ਆਈ ਹੋਈ ਆ। ਪਰ ਇਹ ਜਿਹੜਾ ਬੰਦੇ ਨੇ ਸਾਡੇ ਨਾਲ ਜਿਹੜੀ ਬਦਸਲੂਕੀ ਕੀਤੀ ਆ, ਸਾਨੂੰ ਵੱਧ ਘੱਟ ਬੋਲਿਆ ਵਾ ਇਸ ਬੰਦੇ ਨੇ, ਇਹਨੂੰ ਅਸੀਂ ਇਹ ਇਹਨੇ ਸਾਡੇ ਤੇ ਉਲਟੇ ਇਲਜ਼ਾਮ ਲਾਏ ਆ ਕਿ ਅਸੀਂ ਇੱਕੋ ਰਿਸ਼ਵਤ ਮੰਗ ਰਹੇ ਆ।
ਹਾਂ ਬਿਲਕੁਲ, ਹਾਂ
ਅਗਰ ਅਸੀਂ ਰਿਸ਼ਵਤ ਮੰਗ ਰਹੇ ਆ, ਸਾਹਮਣੇ ਬਾਬਿਆਂ ਦੀ ਜਗ੍ਹਾ ਵਾ, ਚਾਹੇ ਇਹ ਚੜ ਜਾਵੇ ਚਾਹੇ ਅਸੀਂ ਚੜ ਜਾਂਗੇ, ਠੀਕ ਆ ਨਾ?
ਇਹ ਚੜੇ ਜੀ, ਇਹਨੂੰ ਲੋੜ ਹੋਊਗੀ, ਸਾਨੂੰ ਨਹੀਂ ਲੋੜ
ਜੇ ਜਿਹੜਾ
ਚਲੋ
ਹੋਊਗੀ।
ਸੱਚਾ ਵਾ ਜਿਹੜਾ ਸੱਚਾ ਵਾ ਉਹ ਚੜ ਜਾਊਗਾ, ਜਿਹੜਾ ਝੂਠਾ ਵਾ ਉਹ ਨਹੀਂ ਚੜੂਗਾ।
ਇਹ ਚੜੇ, ਇਹਨੂੰ ਲੋੜ ਆ।
ਚਲੋ, ਜਿਹੜੀ ਗੱਲ ਆ ਤੁਹਾਡੇ ਕੋਲ, ਆਪਾਂ ਕਿਸੇ ਦਾ ਇਲਜ਼ਾਮ ਨਹੀਂ ਲਾ ਸਕਦੇ। ਮੇਰੀ ਗੱਲ, ਤੁਹਾਡੇ ਕੋਲ ਕੋਈ ਪ੍ਰੂਫ?
ਬਾਕੀ ਗੱਲ ਸੁਣੋ ਜੀ, ਇੱਕ ਸਾਡੀ ਬੇਨਤੀ ਹੈ ਜੀ, ਇਹ ਬੰਦਾ ਝੂਠੇ ਇਲਜ਼ਾਮ ਲਾਈ ਜਾਂਦਾ ਵਾ।
ਮੇਰੀ ਗੱਲ ਸੁਣੋ
ਪਹਿਲਾ ਨੰਬਰ ਸਾਡੀ ਦੁਕਾਨ ਦੇਖੋ ਤੁਸੀਂ ਮਿੰਤੀ ਮਾਰ ਕੇ, ਜਿਹੜਾ ਬੋਰਡ ਆ ਉਹ ਸੱਤ ਫੁੱਟ ਸੜਕ ਤੋਂ ਪਿਛਾਂਹ ਲੱਗਾ ਹੋਇਆ। ਲਗਭਗ ਲੋਕਾਂ ਨੇ ਸਾਰਿਆਂ ਨੇ ਚੀਜ਼ਾਂ ਉੱਪਰ ਰੱਖੀਆਂ ਹੋਈਆਂ, ਬੋਰਡ ਖਾਸ ਕਰਕੇ।
ਸਰ, ਜਿਹੜੀ ਵੀ ਗੱਲ ਵਾ, ਮੰਨ ਲਓ ਬੋਰਡ ਦਾ ਬਾਹਰ ਹੈਗਾ ਵਾ, ਉਹ ਕਮੇਟੀ ਵਾਲੇ ਦੱਸ ਸਕਦੇ ਆ ਕਿ ਉਹਨਾਂ ਦੀ ਕੈਟਾਗਰੀ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ।
ਹਾਂਜੀ ਆ ਬਿਲਕੁਲ
ਜੋ ਹੈਗਾ ਵਾ ਪੈਰਾਮੀਟਰ ਦੇ ਵਿੱਚ ਆਉਂਦਾ ਵਾ ਤਾਂ ਤੁਸੀਂ ਰੱਖ ਲਓ, ਅਗਰ ਨਹੀਂ ਹੁੰਦਾ ਤਾਂ ਤੁਸੀਂ ਇਹਦਾ ਪੱਟ ਕੇ ਹੋਰ ਕਿਸੇ ਪਾਸੇ ਐਡਜਸਟ ਕਰ ਸਕਦੇ ਆ।
ਠੀਕ ਹੈ ਜੀ। ਜੇ ਹਾਂਜੀ, ਮੈਂ ਕਾਨੂੰਨੀ ਕਾਨੂੰਨੀ ਤੌਰ ਤੇ ਦੇਣਦਾਰ ਬੈਠਾ, ਮੈਨੂੰ ਜੇਲ੍ਹ ਹੋ ਜਵੇ, ਜੇ ਇਹ ਕਾਨੂੰਨੀ ਤੌਰ ਤੇ ਮੇਰਾ ਬੋਰਡ ਜਾਂ ਕਿਸੇ ਵੀ cycle, scooter, motorcycle, car, jeep ਵਿੱਚ ਆਉਂਦਾ ਹੋਵੇ ਤੇ ਇਹ ਰਿਸ਼ਵਤ ਲੈਣ ਦੇ ਬਦਲੇ ਜਾਂ ਇਹ ਚੀਜ਼ ਦੇ ਬਦਲੇ ਮੇਰੇ ਕੋਲ ਆਉਂਦੇ ਆ, ਇਸ ਗੱਲ ਦਾ ਮੈਂ ਖੁਦ ਜਵਾਬ ਲੈਣਾ ਔਰ ਪਿਛਲੇ ਥਾਂ ਦਾ ਵੀ ਲੈਣਾ ਵਾ ਵੀ ਸਾਡੇ ਧੀ ਧਿਆਣੀ ਦੇ ਵਿੱਚ ਅਧਿਕਾਰ ਕੌਣ।
ਬਸ ਠੀਕ।
ਬਾਕੀ ਰਹਿ ਗਈ ਬਾਬੇ ਮਸਤ ਦੀ ਗੱਲ, ਬਾਬੇ ਮਸਤ ਦੇ ਧੀਆਂ ਧਿਆਣੀਆਂ ਮੱਥਾ ਟੇਕਣ ਵੀਰਵਾਰ ਆਉਂਦੀਆਂ, ਠੀਕ ਹੈ ਜੀ, ਔਰ ਇਹਨਾਂ ਨੂੰ ਕੋਈ ਲਿੰਕ ਨਹੀਂ ਵੀ ਕਿਸੇ ਚੀਜ਼ ਦਾ ਪਰਦਾ ਹੋਵੇ ਜਾਂ ਨਾ ਹੋਵੇ। ਇਹ ਸਾਡੇ ਮਾਂ-ਬਾਪ ਨਹੀਂ ਹੈਗੇ ਵੀ ਜਿਹੜਾ ਪਰਦਾ ਰੱਖਦੇ, ਉਹ ਸਾਡੀ ਮਰਜ਼ੀ ਹੈ ਪਰਦਾ ਹੀ ਰੱਖਣਾ ਕਿ ਨਹੀਂ ਰੱਖਣਾ।
ਚਲੋ ਜੋ ਵੀ ਤੁਹਾਡਾ ਸਿਸਟਮ ਹੈਗਾ, ਤੁਸੀਂ ਇੱਕ ਵਾਰੀ ਦਫ਼ਤਰ ਜਾ ਕੇ ਨਿਬੇੜ ਲਓ ਕਿਤੇ ਵੀ ਜਾ ਕੇ।
ਚਲੋ ਕੋਈ ਨਾ, ਅਸੀਂ ਤੁਹਾਡੇ ਕਹਿਣ ਤੇ ਚੱਲ ਜੰਨੇ ਹਾਂ।